ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਛੱਡ ਦਿਓ, ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਕਾਲ।
ਗੁਰਮੰਤਰ ਹੁੰਦਾ ਵਾਹਿਗੁਰੂ। ਮੇਰੇ ਪਿੱਛੇ ਬੋਲੋ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਮੂਲ ਮੰਤਰ ਵੀ ਸੁਣਾਉਂਦੀ ਹੈ।
ਹਾਂਜੀ।
ਇੱਕ ਓੰਕਾਰ ਸੁਣਾ ਦਿਓ, ਇੱਕ ਓੰਕਾਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ
ਹੂੰ ਹੂੰ ਔਰ ਉੱਚੀ, ਔਰ ਉੱਚੀ। Very good, very good, very good, very good. ਹਾਂ,
ਨਾ।
ਪੁਰਸ਼
ਵੈਰੀ ਗੁੱਡ। ਜੈਕਾਰਾ ਛੱਡ ਦਿਓ ਉੱਚੀ ਜਿਹੀ।
ਜੈਕਾਰਾ ਬੋਲੋ, ਬੋਲੇ ਸੋ ਨਿਹਾਲ।
ਆ ਲਓ, ਜੈਕਾਰਾ ਛੱਡ ਦਿਓ, ਬੋਲੇ ਸੋ ਨਿਹਾਲ,
ਸਤਿ
ਸ੍ਰੀ ਅਕਾਲ।
ਸਤਿ
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਠੀਕ ਹੈ, ਠੀਕ ਹੈ। ਪੰਜ, ਹਾਂ, ਚਾਰ ਸਾਹਿਬਜ਼ਾਦਿਆਂ ਦੇ ਨਾਮ।
ਜਾ- ਚਾਰ ਸਾਹਿਬਜ਼ਾਦੇ ਅਜੀਤ ਅਜੀਤ ਸਿੰਘ ਜੁਝਾਰ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਉੱਚੀ ਉੱਚੀ ਜਿਹੀ। ਬਾਬਾ ਬਾਬਾ ਅਜੀਤ ਸਿੰਘ ਜੀ। ਨਾ, ਸੀਰੀਅਲ ਆਰਡਰ ਧਿਆਨ ਨਾਲ ਕਰਨੇ ਆ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ।
ਠੀਕ ਹੈ। ਸ਼ਬਦ ਕਿਹੜਾ ਆਂਦਾ ਹੈ? ਸ਼ਬਦ ਭੈਣ ਜੀ ਆਂਦਾ ਕੋਈ ਨੂੰ? ਕਿਹੜਾ ਵਾਲਾ? ਭੁੱਲਿਆ ਨਹੀਂ। ਅੱਛਾ, ਕੰਠ ਰੱਖਣਾ ਹੈ। ਆ ਲਓ, ਬਾਣੇ ਦੇ ਨਾਲ ਬਾਣੀ ਬੜੀ ਜ਼ਰੂਰੀ ਹੈ। ਬਾਣੀ ਤੇ ਬਾਣਾ ਤਾਂ ਗੱਲ ਬਣੂਗੀ। ਸੰਤ ਸਿਪਾਹੀ, ਕੱਲਾ ਸਿਪਾਹੀ ਨਹੀਂ ਰਹਿਣਾ, ਸੰਤ ਵੀ ਬਣਨਾ। ਜੈਕਾਰਾ ਛੱਡ ਦੇ ਉੱਚੀ ਜਨੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜੁਗਾਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਗੁਰਮੰਤਰ ਸੁਣਾਓ।
ਗੁਰੂ
ਆਂਦਾ ਯਾਰ, ਐ ਨਾ ਕਰ। ਮੰਮਾ ਦੱਸ ਰਹੇ ਕਿਉਂ? ਕਿਉਂਕਿ ਤੁਸੀਂ ਯਾਦ ਨਹੀਂ ਕਰਿਆ ਨਾ, ਇਹ ਚੀਟ ਯਾਦ ਨਹੀਂ ਕਰੀ ਨਾ। ਵਾਹਿਗੁਰੂ ਗੁਰਮੰਤਰ ਹੈ, ਠੀਕ ਹੈ ਨਾ? ਸ਼ਬਦ ਵੀ ਕਰਨੇ ਆ। ਚਾਰ ਸਾਹਿਬਜ਼ਾਦਿਆਂ ਦੇ ਨਾਮ।
ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਜੀ,
ਨਾ, ਸੀਰੀਅਲ ਆਰਡਰ ਚ। ਤੇਰਾ ਕੋਈ ਛੋਟਾ ਭੈਣ ਭਰਾ ਹੈ, ਉਹਨੂੰ ਅਸੀਂ ਵੱਡਾ ਕਰ ਦਈਏ, ਐਵੇਂ ਨਹੀਂ ਨਾ। ਇਹ ਜੋ ਵੱਡੇ ਭਾਜੀ, ਜਿਹੜੇ ਬਾਬਾ ਜੀ ਵੱਡੇ ਆ, ਵੱਡੇ ਆ ਅਜੀਤ ਸਿੰਘ ਜੀ। ਦੁਬਾਰਾ ਤੋਂ ਪੜ੍ਹ।
ਬਾਬਾ ਬਾਬਾ ਅਜੀਤ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ।
ਜੁਝਾਰ ਸਿੰਘ ਜੀ। ਨਾ, ਦੁਬਾਰਾ ਯਾਦ ਕਰਕੇ ਫਿਰ।
ਪਿਆਰੇ ਸਭ ਕਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਦੁਸ਼ਟੀ ਪੈਜ ਰਖੀ ਕਰਤਾਰੇ, ਬਾਦਸ਼ਾਹ ਸ਼ਾਹ ਸਭ ਬਸ਼ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ, ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ।
ਨਿਰਭਉ ਪਰੇ ਨਾ। ਹੋਰ ਕਿਹੜਾ ਸ਼ਬਦ ਆਂਦਾ ਭੈਣ ਜੀ ਨੂੰ? ਹੋਰ ਕਿਹੜਾ ਸ਼ਬਦ ਆਂਦਾ ਬੇਟਾ? ਕੀ ਲੈਣਾ? ਅੱਛਾ ਦੱਸ, ਕੀ ਲਏਂਗੀ?
ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਰੇਅਰ ਬੁੱਕ ਹੈ, ਸਾਰੀ ਯਾਦ ਕਰਨੀ, ਹੌਲੀ ਹੌਲੀ ਸਾਰੀ ਪੜ੍ਹਨੀ। ਅੱਛਾ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਹਾਂ, ਹਾਂਜੀ ਹਾਂਜੀ, Very good.
Waheguru ji ਕਾ ਖਾਲਸਾ,
ਇਹ ਫਤਿਹ ਹੈ, ਜੈਕਾਰਾ ਛੱਡਣਾ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਸਿਫਤ ਕਰੀ ਨਾ ਜਾਵੇ, ਤੱਕ ਕੇ ਚੰਨ ਸੂਰਜ ਸ਼ਰਮਾਵੇ, ਸੋਹਣੀ ਕਲਗੀ ਸੀਸ ਸੁਹਾਵੇ, ਖੇਤਾਂ ਵਿੱਚ ਪਨਵਾਰ ਦੀਆਂ, ਜੱਗੋ ਵੱਖਰੀ ਸ਼ਾਨਾਂ ਚੜ੍ਹਤਾਂ, ਮੇਰੇ ਕਲਗੀ ਤਾਰ ਦੀਆਂ, ਜੱਗੋ ਵੱਖਰੀ ਸ਼ਾਨਾਂ ਚੜ੍ਹਤਾਂ, ਮੇਰੇ ਕਲਗੀ ਤਾਰ ਦੀਆਂ, ਤਿੱਖਾ ਚੱਕ ਤੇਜ ਜੋਧਾਰੀ, ਨੈਣਾਂ ਦੇ ਵਿੱਚੋਂ ਨਾਮ ਖੁਆਰੀ, ਉਹਦੀ ਮੁਗਲ ਨਾ ਜਾਏ ਸਹਾਰੀ, ਰਿਸ਼ਮਾ ਚਮਕਾਂ ਨਾਰ ਦੀਆਂ, ਜੱਗੋ ਵੱਖਰੀ ਸ਼ਾਨਾਂ ਚੜ੍ਹਤਾਂ, ਮੇਰੇ ਕਲਗੀ ਤਾਰ ਦੀਆਂ, ਜੱਗੋ ਵੱਖਰੀ ਸ਼ਾਨਾਂ ਚੜ੍ਹਤਾਂ, ਮੇਰੇ ਕਲਗੀ ਤਾਰ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਿਆਂ ਨੂੰ ਪਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਕੋਈ ਵਾਹਿਗੁਰੂ ਬੋਲਣੇ ਕੀ ਔਖ ਲੱਗ ਰਹੀ ਹੈ? ਬੋਲੋ ਵਾਹਿਗੁਰੂ ਵਾਹਿਗੁਰੂ। ਤੁਸੀਂ ਕਰ ਲਿਆ ਬੇਟਾ? ਤੁਸੀਂ ਕਰੋ ਯਾਦ ਸਾਰਾ, ਰਿਵਾਈਜ਼ ਕਰੋ, ਸੁਣਾ ਕੇ ਆਓ, ਪ੍ਰਾਈਜ਼ ਦਿਆਂਗੇ। ਹਾਂਜੀ, ਬੋਲੋ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਚਾਰ ਸਾਹਿਬਜ਼ਾਦਿਆਂ ਦਾ ਨਾਮ
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁ- ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜੁ- ਸਾਹਿਬਜ਼ਾਦਾ ਜੁਝਾਰ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ
ਜਲਦੀ ਕਰ ਬੇਟਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਵੀ ਲੈ ਜਾ, ਇਹ ਨਾਲ ਯਾਦ ਕਰੀ ਘਰੇ। ਹਾਂ, ਗੁਰਮੰਤਰ ਵੀ। ਵਾਹਿਗੁਰੂ। ਅੱਛਾ, ਚਾਰ ਸਾਹਿਬਜ਼ਾਦਿਆਂ ਦਾ ਨਾਮ।
ਚਾਰ ਸਾਹਿਬ
ਉੱਚੀ ਉੱਚੀ।
ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ।
ਹੋਰ ਗੁਰਮੰਤਰ ਹੋ ਗਿਆ, ਇੱਕ ਮੂਲ ਮੰਤਰ ਵੀ ਸੁਣਾ ਦਿਓ।
ਹਾਂਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਜੈਕਾਰਾ ਛੱਡੋ, ਬੋਲੇ।
ਸੋ ਨਿਹਾਲ।
ਮੂਲ ਮੰਤਰ ਸੁਣਾਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਬਾਬਾ ਜੀ, ਅੱਜ ਕਿਹੜਾ ਕਿਹੜਾ ਤੁਸੀਂ ਲੰਗਰ ਲਾਇਆ ਜੀ?
ਵੀਰ ਜੀ, ਇਹ ਸ਼ਬਦ ਗੁਰੂ ਦਾ ਲੰਗਰ ਲਗਾਇਆ ਹੈ।
ਹਾਂਜੀ।
ਲੰਗਰ ਚੱਲਿਆ ਗੁਰੂ ਸ਼ਬਦ ਕਾ, ਇਹ ਬਾਣੀ 'ਚ ਲਿਖਿਆ ਹੈ।
ਹਾਂਜੀ।
ਤੇ ਅਸੀਂ ਬਣਾਇਆ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਉਹਦੇ 'ਚ ਕੀ ਹੈਗਾ, ਛੋਟੇ ਛੋਟੇ ਬੱਚਿਆਂ ਨੂੰ ਜਿਨ੍ਹਾਂ ਨੂੰ ਪੰਜ ਪਿਆਰਿਆਂ ਦਾ ਨਾਮ, ਚਾਰ ਸਾਹਿਬਜ਼ਾਦਿਆਂ ਦਾ ਨਾਮ ਨਹੀਂ, ਮੂਲ ਮੰਤਰ, ਗੁਰੂ ਮੰਤਰ, ਵਾਹਿਗੁਰੂ ਗੁਰੂ ਮੰਤਰ, ਮੂਲ ਮੰਤਰ ਨਹੀਂ ਆ ਰਿਹਾ। ਤੇ ਅੱਜ ਮੀਡੀਆ ਵਿੱਚ ਜਿਹੜੇ ਵੀਰ ਜਾ ਕੇ ਪੁੱਛਦੇ ਨੇ ਵੱਡਿਆਂ ਨੂੰ, ਛੋਟਿਆਂ ਨੂੰ ਨਾਮ ਨਹੀਂ ਆ ਰਹੇ।
ਸਹੀ ਗੱਲ ਹੈ ਜੀ।
ਸਾਨੂੰ ਉਸ ਤੋਂ ਬੜੀ ਉਹ ਹੋਈ, ਅਸੀਂ ਸ਼ੁਰੂ ਤੋਂ ਕਈ ਸਾਲਾਂ ਤੋਂ ਹੀ, ਤਕਰੀਬਨ ਵੀਹ ਸਾਲਾਂ ਤੋਂ ਹੀ ਇਹ ਕਾਰਜ ਤੇ ਲੱਗੇ ਹਾਂ, ਜ਼ਿਆਦਾ ਹੀ ਹੋ ਗਏ ਵੀਹ ਤੋਂ ਵੀ, ਤੇ ਬੱਚਿਆਂ ਨੂੰ ਕਰਨ ਲੱਗਿਆ। ਫਿਰ ਅਸੀਂ ਇਹ ਕਿਹਾ ਵੀ ਇਹ ਜਾ ਕੇ ਜਿੱਦਾਂ ਗੁਰੂ ਨਾਨਕ ਸਾਹਿਬ ਗਏ ਸੀ, ਜਗ੍ਹਾ ਜਗ੍ਹਾ ਜਾ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ, ਅਸੀਂ ਜਿੱਥੇ ਜਿੱਥੇ ਵੀ ਆਪਣੇ ਗੁਰੂ ਘਰ ਦੇ ਇਤਿਹਾਸਕ ਸਥਾਨ ਹੁੰਦੇ ਆ, ਉਹਨਾਂ ਜਦੋਂ ਇਦਾਂ ਦੇ ਸਮਾਗਮ ਹੁੰਦੇ ਆ, ਸਭਾ ਹੁੰਦੀ ਹੈ, ਤੇ ਉੱਥੇ ਜਾ ਕੇ ਇਦਾਂ ਦਾ ਸਟਾਲ ਲਗਾਈਏ। ਬੱਚਿਆਂ ਨੂੰ ਕਰੇਜ਼ ਹੁੰਦਾ ਹੈ ਇਸ ਚੀਜ਼ ਦਾ। ਆਹ ਕਲੇ ਹੈ, ਇਹਦਾ ਕਰੇਜ਼ ਹੈ, ਪੈਨਸਲ ਦਾ ਕਰੇਜ਼ ਹੈ, ਇਰੇਜ਼ਰ ਦਾ, ਫੈਂਸੀ ਇਰੇਜ਼ਰ ਦਾ ਕਰੇਜ਼ ਹੈ। ਬੱਚਾ ਉਹ ਸੁਣਾਉਣ ਕਰਕੇ, ਲੈਣ ਕਰਕੇ ਕੁਝ ਵੀ ਸੁਣਾ ਦੇਗਾ। ਅਸੀਂ ਇੱਕ ਛੋਟਾ ਜਿਹਾ ਉਪਰਾਲਾ ਰੱਖਿਆ ਹੈ, ਇਹਦੇ ਵਿੱਚ ਛੋਟੀ ਛੋਟੀ ਚੀਜ਼ਾਂ ਹੈ ਵੀ ਇਹਦੇ ਚ ਗੁਰਮੰਤਰ, ਮੂਲ ਮੰਤਰ ਸੁਣਾਉਂਦਾ ਬੱਚਾ, ਨਾਲ ਦੇ ਨਾਲ ਅਸੀਂ ਉਹਨੂੰ ਸਨਮਾਨ ਦੇ ਦਿੰਦੇ ਹਾਂ। ਕੋਈ ਪਤਾ ਨਹੀਂ ਹੈ ਗੁਰੂ ਸਾਹਿਬ ਨੇ ਕਦੋਂ ਕਿਸੇ ਨੂੰ ਥਾਪੜਾ ਦੇ ਕੇ, ਸਿਰ ਤੇ ਹੱਥ ਰੱਖ ਕੇ ਆਪਣੇ ਨਾਮ ਨਾਲ, ਬਾਣੀ ਨਾਲ ਜੋੜ ਲੈਣਾ।
ਸਹੀ ਗੱਲ ਹੈ।
ਸਾਡਾ ਸਿਰਫ ਉਪਰਾਲਾ ਹੈ ਵੀ ਬੱਚੇ ਨੂੰ ਜਾਗ ਲਾਣੀ ਹੈ ਤਾਂ ਕਿ ਬੱਚਾ ਇਸ ਪਾਸੇ ਤੁਰਿਆ ਜਾਵੇ, ਅੱਗੇ ਗੁਰੂ ਸਾਹਿਬ ਨੇ ਆਪ ਦੇਖਣਾ ਹੈ। ਅਸੀਂ ਆਪਣਾ ਦਸਵੰਧ ਇਸੇ ਕਾਰਜਾਂ ਤੇ ਲਗਾਉਂਦੇ ਹਾਂ। ਸੰਗਤ ਨੂੰ ਵੀ ਅਪੀਲ ਹੈ ਵੀ ਲੰਗਰ ਤੇ ਵੀ ਲਗਾਓ ਤੇ ਗੁਰੂ ਸ਼ਬਦ ਦੇ ਲੰਗਰ ਤੇ ਵੀ ਲਗਾਓ। ਗੁਰੂ ਸ਼ਬਦ ਦੇ ਲੰਗਰ ਨਾਲ ਬੱਚੇ ਜਿਹੜੇ ਆ, ਅਸੀਂ ਐਜੂਕੇਸ਼ਨ ਦੀ ਚੀਜ਼ਾਂ ਦਿੰਦੇ ਆ ਤਾਂ ਕਿ ਸੰਸਾਰਕ ਪੜ੍ਹਾਈ ਨਾਲ ਵੀ ਜੁੜਨ ਬੱਚੇ ਤੇ ਧਾਰਮਿਕ ਪੜ੍ਹਾਈ ਨਾਲ ਵੀ ਜੁੜਨ।
ਠੀਕ ਆ।
ਜੇ ਗੁਰੂ ਨਾਲ ਜੁੜੇ ਰਹਿਣਗੇ ਤੇ ਸੰਸਾਰ ਦੀਆਂ ਸਾਰੀਆਂ ਪਦਵੀਆਂ ਉਹਨਾਂ ਨੂੰ ਮਿਲ ਜਾਣਗੀਆਂ।
ਠੀਕ ਹੈ ਜੀ।
ਜੇ ਗੁਰੂ ਨਾਲ ਟੁੱਟ ਗਏ ਤਾਂ ਸੰਸਾਰਕ ਪਦਵੀਆਂ ਵੀ ਕਿਸੇ ਕੰਮ ਨਹੀਂ ਆਉਣੀਆਂ। ਗੁਰੂ ਨਾਲ ਜੁੜੇ ਰਹਿਣ।
ਆਪਾਂ ਬਾਬਾ ਜੀ ਚਮਕੌਰ ਸਾਹਿਬ ਤੋਂ ਹੀ ਆਏ?
ਨਹੀਂ, ਅਸੀਂ ਪਟਿਆਲੇ ਤੋਂ ਆਏ ਹਾਂ ਜੀ। ਕੱਲ ਰਾਤੀ ਕੁੰਮਾ ਮਾਸ਼ਕੀ ਲਗਾਇਆ ਸੀ ਸਟਾਲ, ਜਿੱਥੇ ਗਿਆਨੀ ਹਰਪਾਲ ਸਿੰਘ ਜੀ ਨੇ ਉੱਥੇ ਕਥਾ ਕੀਤੀ ਹੈ। ਸਫਰ ਸ਼ਹਾਦਤ ਦਾ ਪਹਿਲਾ ਦਿਨ ਸੀ ਕੁੰਮਾ ਮਾਸ਼ਕੀ।
ਠੀਕ ਆ ਜੀ।
ਰਾਤ ਉੱਥੇ ਸਟਾਲ ਲਗਾ ਕੇ, ਸ਼ਬਦ ਗੁਰੂ ਦਾ ਲੰਗਰ ਲਗਾ ਕੇ ਅੱਜ ਇੱਥੇ ਲਗਾਇਆ ਹੈ। ਕਈ ਔਕੜਾਂ ਆਉਂਦੀਆਂ ਸਮਾਨ ਲਿਆਉਣ ਚ, ਲਗਾਉਣ ਚ ਜਗ੍ਹਾ ਦੀ, ਪਰ ਮਹਾਰਾਜ ਆਪਣੇ ਆਪ ਹੀ ਸਾਰੀਆਂ ਔਕੜਾਂ ਦੂਰ ਕਰਕੇ ਤੇ ਇਹ ਸਾਰੇ ਕਾਰਜ ਸੇਵਾ ਲੈ ਲੈਂਦੇ ਹਨ। ਸੋ ਇਹ ਹੈਗਾ ਸੀ ਪਟਿਆਲੇ ਤੋਂ ਸ਼ਬਦ ਸੁਰਤ ਕੇਂਦਰ ਸਾਡਾ ਹੈਗਾ, ਅਹ ਸਰਬੱਤ ਦਾ ਭਲਾ ਗੁਰਮਤਿ ਸੰਗੀਤ ਅਕੈਡਮੀ ਪਟਿਆਲਾ। ਅਸੀਂ ਉਹਨਾਂ ਨਾਲ ਅ, ਉਹ ਸੰਸਥਾ ਸਾਡੀ। ਉਸ ਤੋਂ ਇਲਾਵਾ ਸਾਡੇ ਕੋਲ ਕਈ ਬੱਚਿਆਂ ਦੀਆਂ ਸੁਸਾਇਟੀਆਂ, ਸਾਰਿਆਂ ਨਾਲ ਜੁੜ ਕੇ ਅਸੀਂ ਉਹਦੇ ਵੀ ਉਪਰਾਲੇ ਕਰਦੇ ਹਾਂ, ਪਟਿਆਲੇ ਵੀ ਤੇ ਪੰਜਾਬ 'ਚ ਵੀ, ਦਿੱਲੀ ਤੱਕ ਜਾ।
ਬਾਬਾ ਜੀ, ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਜੀ।
ਨਰਿੰਦਰ ਸਿੰਘ ਮੇਰਾ ਦਾਸ ਦਾ ਨਾਂ ਹੈ ਜੀ। ਪਟਿਆਲੇ ਦਾ ਸਾਡਾ ਐਡਰੈਸ ਹੈ ਬਾਬਾ ਜੁਝਾਰ ਸਿੰਘ ਤਿੰਨ ਸੌ ਪਚਾਨਵੇਂ ਸੀ, ਬਾਬਾ ਜੁਝਾਰ ਸਿੰਘ ਨਗਰ, ਪਟਿਆਲਾ।
ਜੇ ਕਿਸੇ ਨੇ ਬਾਬਾ ਜੀ ਆਪਣੇ ਗੁਰੂ ਘਰ ਕੋਈ ਕੈਂਪ ਲਗਾਉਣਾ ਹੋਵੇ, ਤੁਸੀਂ ਉਹ ਲਾ ਸਕਦੇ ਹੋ ਜੀ?
ਤੇ ਗੁਰੂ ਘਰ 'ਚ
ਜੇ ਕਿਸੇ ਨੇ ਇਤਿਹਾਸਕ ਗੁਰਦੁਆਰੇ ਨੇ, ਜੇ ਕਿਸੇ ਨੇ ਸੰਗਤ ਨੇ ਕੈਂਪ ਲਗਾਉਣਾ ਹੋਵੇ, ਤੁਸੀਂ ਲਗਾ ਸਕਦੇ ਹੋ?
ਹਾਂਜੀ, ਹਾਂਜੀ, ਬਿਲਕੁਲ ਲਗਾ ਸਕਦੇ ਆ ਜੀ। ਜਿੱਥੇ ਵੀ ਕੋਈ ਇਦਾਂ ਦਾ ਇਕੱਠ ਹੋਏਗਾ, ਜਿੱਥੇ ਬੱਚੇ ਜੁੜਨਗੇ, ਤੁਸੀਂ ਆਪ ਜੀ ਕੰਟੈਕਟ ਕਰੋ ਸਾਨੂੰ, ਅਸੀਂ ਉੱਥੇ ਕੈਂਪ ਲਗਾਵਾਂਗੇ। ਇਹ ਨੰਬਰ ਹੈ ਆਪਣਾ ਦਾਸ ਦਾ, ਉਹ ਕੰਟੈਕਟ ਕਰੋ, ਜ਼ਰੂਰ ਲਗਾਵਾਂਗੇ।
ਠੀਕ ਆ ਜੀ। ਠੀਕ ਆ। ਆਪਣਾ ਬਾਬਾ ਜੀ ਮੋਬਾਈਲ ਨੰਬਰ ਦੱਸ ਦਿਓ ਜੀ, ਤੁਹਾਡੇ ਨਾਲ ਕਿਸੇ ਨੇ ਕਨੈਕਟ ਕਰਨਾ ਹੋਵੇ।
Double nine one four nine seven nine eight one four, ਨੜਿਨਵੇਂ ਇੱਕ ਸੌ ਉਣੰਜਾ ਉਨਾਸੀ ਅੱਠ ਸੌ ਚੌਦਾਂ, ਇਹ ਨੰਬਰ ਹੈਗਾ ਪਟਿਆਲੇ ਤੋਂ ਜੀ।
ਠੀਕ ਆ ਬਾਬਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਇਹ ਤੋਂ
ਹਾਂਜੀ, ਇਸ ਤੋਂ ਬਾਅਦ ਸਾਡੇ ਨਾ ਪੱਚੀ ਤਰੀਕ ਦੇ ਤਿੰਨ ਪ੍ਰੋਗਰਾਮ ਹੈਗੇ ਆ ਪਟਿਆਲੇ ਵਿੱਚ। ਉਸ ਤੋਂ ਬਾਅਦ ਫਿਰ ਅਹ, ਸ਼ਹੀਦੀ ਦਿਹਾੜਿਆਂ ਦੇ ਨਗਰ ਕੀਰਤਨ ਤੇ ਤੇ ਉਸ ਤੋਂ ਅੱਗੇ ਪਿੱਛੇ ਛੱਬੀ, ਸਤਾਈ, ਅਠਾਈ।
ਠੀਕ ਆ ਜੀ। ਇਹਨਾਂ ਤੋਂ ਬਾਅਦ ਹੁਣ ਕਿੱਥੇ ਜਾਣਾ ਜੀ?
ਫਤਿਹਗੜ੍ਹ ਸਾਹਿਬ ਛੱਬੀ, ਸਤਾਈ, ਅਠਾਈ ਨੂੰ, ਉਸ ਤੋਂ ਪਹਿਲੇ ਪੱਚੀ ਨੂੰ ਪਟਿਆਲੇ।
ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।